ਇਸ ਵੇਲੇ ਦੀ ਵੱਡੀ ਖਬਰ, ਨਵਜੋਤ ਸਿੱਧੂ ਨੇ ਸਿਆਸਤ ਦੇ ਵਿੱਚ ਮੁੜ ਤੋਂ ਸਰਗਰਮੀ ਵਧਾਈ ਹੈ। Priyanka Gandhi ਨੂੰ ਮਿਲੇ ਨੇ ਨਵਜੋਤ ਸਿੰਘ ਸਿੱਧੂ। ਜੀ ਹਾਂ, ਹਾਈ ਕਮਾਂਡ ਦੇ ਨਾਲ ਨਵਜੋਤ ਸਿੱਧੂ ਨੇ ਮੁਲਾਕਾਤ ਕੀਤੀ ਹੈ, ਜਿਸ ਦੇ ਕਿ ਬਹੁਤ ਸਾਰੇ ਮਾਇਨੇ ਕੱਢੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਨਵਜੋਤ ਸਿੱਧੂ ਨੇ ਪ੍ਰਿਅੰਕਾ ਤੇ ਰਾਹੁਲ ਗਾਂਧੀ ਦਾ ਧੰਨਵਾਦ ਵੀ ਕੀਤਾ ਹੈ, ਕਿਉਂਕਿ ਉਹਨਾਂ ਕਿਹਾ ਕਿ ਔਖੇ ਸਮੇਂ ਦੇ ਵਿੱਚ ਸਾਥ ਦੇਣ ਲਈ ਦੋਹਾਂ ਦਾ ਧੰਨਵਾਦ, ਕਿਉਂਕਿ ਮੈਡਮ ਨਵਜੋਤ ਕੌਰ ਸਿੱਧੂ ਜਿਹੜੇ ਕਿ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀ, ਜੋ ਕਿ ਅੱਜ ਬਿਲਕੁਲ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਠੀਕ ਹਨ। ਤਾਂ ਉਸ ਤੋਂ ਬਾਅਦ ਮੁੜ ਤੋਂ ਸਰਗਰਮੀ ਵਧਾਉਂਦੇ ਨਜ਼ਰ ਆ ਰਹੇ ਨੇ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ। ਹਾਲਾਂਕਿ ਮੈਡਮ ਨਵਜੋਤ ਕੌਰ ਸਿੱਧੂ ਦਾ ਪਿਛਲੇ ਦਿਨੀ ਇਹ ਬਿਆਨ ਵੀ ਆਇਆ ਸੀ ਕਿ ਉਹ 2027 ਦੇ ਵਿੱਚ ਅੰਮ੍ਰਿਤਸਰ ਈਸਟ ਤੋਂ ਚੋਣ ਲੜਨਾ ਚਾਹੁੰਦੇ ਨੇ। ਤਾਂ ਦੱਸ ਦਈਏ ਕਿ ਮੈਡਮ ਨਵਜੋਤ ਕੌਰ ਸਿੱਧੂ ਵੀ ਵਿਧਾਇਕ ਰਹਿ ਚੁੱਕੇ ਨੇ ਅਤੇ ਨਵਜੋਤ ਸਿੰਘ ਸਿੱਧੂ ਵੀ ਵਿਧਾਇਕ ਰਹਿ ਚੁੱਕੇ ਨੇ, ਬੜੇ ਬੜੇ ਅਹੁਦਿਆਂ ਤੇ ਰਹਿ ਚੁੱਕੇ ਨੇ। ਤਾਂ ਹੁਣ 2027 ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਕਿ ਇਹ ਚੋਣਾਂ ਦੀ ਤਿਆਰੀਆਂ ਖਿੱਚਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹਰ ਇੱਕ ਪਾਰਟੀ ਦਾ ਨੁਮਾਇੰਦਾ ਜਿਹੜਾ ਕਿ 2027 ਦੀ ਵਿਧਾਨ ਸਭਾ ਚੋਣਾਂ ਦੀ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ, ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਕਿਤੇ ਨਾ ਕਿਤੇ ਹੁਣ ਜਿਵੇਂ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਮੁਲਾਕਾਤ ਦੀ ਜਿਹੜੀ ਕਿ ਤਸਵੀਰ ਵੀ ਸ਼ੇਅਰ ਕੀਤੀ ਗਈ ਆਪਣੇ ਫੇਸਬੁੱਕ ਪੇਜ ਤੇ, ਤਾਂ ਇਸ ਦੇ ਬਹੁਤ ਸਾਰੇ ਮਾਇਨੇ ਕੱਢੇ ਜਾ ਰਹੇ ਨੇ। ਤਾਂ ਇਸ ਸਭ ਦੀ ਜਾਣਕਾਰੀ ਦੇਣ ਦੇ ਲਈ ਫੋਨ ਲਾਈਨ ਤੇ ਮੇਰੇ ਨਾਲ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਸ਼ੈਰੀ ਰਿਆੜ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ। ਸ਼ੈਰੀ ਰਿਆੜ ਜੀ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Chardikla Time TV ਤੇ।
Thank you ma'am, thank you ਜੀ ਸੋ ਮਚ।
ਜੀ, ਖਬਰ ਸਾਹਮਣੇ ਆਈ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਸਿਆਸਤ ਦੇ ਵਿੱਚ ਮੁੜ ਤੋਂ ਸਰਗਰਮੀ ਵਧਾਈ ਹੈ, ਉਹਨਾਂ ਨੇ Priyanka Gandhi ਦੇ ਨਾਲ ਮੁਲਾਕਾਤ ਕੀਤੀ ਹੈ, ਤਾਂ ਕੀ ਮਾਇਨੇ ਨਿਕਲ ਸਕਦੇ ਨੇ ਇਸ ਮੁਲਾਕਾਤ ਦੇ?
ਦੇਖੋ ਮੈਮ, ਸਿੱਧੂ ਸਾਹਿਬ ਕਾਂਗਰਸ ਦੇ ਵਿੱਚ ਨੇ, ਕਾਂਗਰਸ ਨੂੰ ਪਿਆਰ ਕਰਦੇ ਨੇ ਤੇ ਕਾਂਗਰਸ ਤੋਂ ਪਹਿਲਾਂ ਉਹ ਪੰਜਾਬ ਵਾਸਤੇ ਆਪਣੀ ਉਹਨਾਂ ਨੇ ਕਿਹਾ ਕਿ ਮੈਂ ਰਹਿੰਦੀ ਜ਼ਿੰਦਗੀ ਪੰਜਾਬ ਨੂੰ ਸਮਰਪਿਤ ਹਾਂ।
ਬਿਲਕੁਲ ਜੀ।
ਤੇ ਹੁਣ ਪੰਜਾਬ ਨੂੰ ਉਹ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੇ ਨੇ, ਬਣਿਆ ਦੇਖਣਾ ਚਾਹੁੰਦੇ ਨੇ।
ਹੂੰ ਹੂੰ
ਪੰਜਾਬ ਦੇ ਵਿੱਚੋਂ ਇਹ ਜਿਹੜਾ ਮਾਫੀਆ ਰਾਜ ਚੱਲ ਰਿਹਾ ਪੰਜਾਬ ਦਾ, ਉਹ ਖਤਮ ਕਰਨਾ ਚਾਹੁੰਦੇ ਨੇ।
ਹੂੰ
ਜਿਹੜਾ ਲਾਅ ਐਂਡ ਆਰਡਰ ਅੱਜ ਪੰਜਾਬ ਦੇ ਵਿੱਚ ਜ਼ੀਰੋ ਤੇ ਪਹੁੰਚਿਆ ਹੋਇਆ, ਉਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰਨਾ ਚਾਹੁੰਦੇ ਨੇ।
ਹੂੰ
ਚੰਗੀ ਐਜੂਕੇਸ਼ਨ ਦੇ ਕੇ ਪੰਜਾਬ ਦੇ ਯੂਥ ਨੂੰ ਇੱਥੇ ਪਲੇਸਮੈਂਟਸ ਦੇ ਕੇ ਇੱਥੇ ਰੱਖਣਾ ਚਾਹੁੰਦੇ ਨੇ।
ਜੀ।
ਚੰਗਾ ਹੈਲਥ ਸਿਸਟਮ ਦੇਣਾ ਚਾਹੁੰਦੇ ਨੇ ਸਟੇਟ ਨੂੰ। ਤਾਂ ਸਿੱਧੂ ਸਾਹਿਬ ਦੇ ਸੁਪਨੇ ਨੇ, ਤਾਂ ਉਸ ਸੁਪਨਿਆਂ ਦੇ ਉੱਤੇ ਕੰਟੀਨਿਊਸਲੀ ਸਿੱਧੂ ਸਾਹਿਬ ਕੰਮ ਕਰ ਰਹੇ ਨੇ ਤੇ ਹਮੇਸ਼ਾ ਇੱਕ ਚੰਗੇ ਪੰਜਾਬ ਨੂੰ ਚੰਗਾ ਭਵਿੱਖ ਦੇਣ ਦੇ ਉੱਤੇ ਹਮੇਸ਼ਾ ਸਿੱਧੂ ਸਾਹਿਬ ਕੁਛ ਨਾ ਕੁਛ ਸੋਚਦੇ ਰਹਿੰਦੇ ਨੇ।
ਹੂੰ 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 ਜੀ।
ਸੋ Priyanka Gandhi ਨਾਲ ਜੇ ਆਪਾਂ ਗੱਲ ਕਰੀਏ, Priyanka Gandhi ਨਾਲ ਉਹਨਾਂ ਦਾ ਬਹੁਤ ਅੱਛਾ ਰਿਸ਼ਤਾ ਹੈ, ਬਹੁਤ ਚੰਗਾ ਰਿਲੇਸ਼ਨ ਹੈ ਰਾਹੁਲ ਜੀ ਨਾਲ, ਪ੍ਰਿਅੰਕਾ ਜੀ ਨਾਲ, ਉਸ ਪਰਿਵਾਰ ਨਾਲ ਇੱਕ ਬਹੁਤ ਜ਼ਿਆਦਾ ਨੇੜਤਾ ਹੈ। ਜੇ ਆਪਾਂ ਸਿਆਸਤ ਨੂੰ ਇੱਕ ਸਾਈਡ ਤੇ ਰੱਖ ਦਈਏ ਤਾਂ ਵੀ ਉਸ ਪਰਿਵਾਰ ਨਾਲ ਉਹਨਾਂ ਦਾ ਬਹੁਤ ਚੰਗਾ ਇੱਕ ਹੈਲਦੀ ਰਿਲੇਸ਼ਨਸ਼ਿਪ ਹੈ।
ਜੀ।
ਤਾਂ ਫਿਰ
ਕਾਫੀ ਸਮੇਂ ਤੋਂ ਦੂਰੀ ਬਣਾਈ ਰੱਖੀ ਸੀ ਨਵਜੋਤ ਸਿੱਧੂ ਨੇ ਸਿਆਸਤ ਤੋਂ, ਹਾਲਾਂਕਿ ਹੁਣ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ 2027 ਦੇ ਵਿੱਚ ਉਹ ਚੋਣਾਂ ਵੀ ਲੜ ਸਕਦੇ ਨੇ, ਕਿਉਂਕਿ ਮੈਡਮ ਨਵਜੋਤ ਕੌਰ ਸਿੱਧੂ ਨੇ ਇਹ ਪਿਛਲੇ ਦਿਨ ਇਹ ਬਿਆਨ ਦਿੱਤਾ ਸੀ ਕਿ ਉਹ ਅੰਮ੍ਰਿਤਸਰ ਈਸਟ ਤੋਂ ਚੋਣ ਲੜਨਾ ਚਾਹੁੰਦੇ ਨੇ।
ਦੇਖੋ ਮੈਮ, ਇਹ ਤਾਂ ਸਪਸ਼ਟ ਜਿਹੀ ਗੱਲ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਤੋਂ ਬਿਨਾਂ ਕਾਂਗਰਸ ਆ ਨਹੀਂ ਸਕਦੀ।
ਹੂੰ
ਜਿੰਨਾ ਮਰਜ਼ੀ ਕਾਂਗਰਸ ਵਾਲੇ ਚੀਕਾਂ ਮਾਰ ਲੈਣ, ਜਦੋਂ ਤੱਕ ਕੋਈ ਚੰਗਾ ਚਿਹਰਾ ਕਾਂਗਰਸ ਨੂੰ ਇੰਜਣ ਨਹੀਂ ਮਿਲਦਾ, ਡੱਬਿਆਂ ਡੱਬਿਆਂ ਦਾ ਵਿਧਾਨ ਸਭਾ 'ਚ ਪਹੁੰਚਣਾ ਨਾਮੁਮਕਿਨ ਹੈ।
ਹੂੰ
ਤੇ ਸਿੱਧੂ ਸਾਹਿਬ ਇੱਕ ਉਹ ਚਿਹਰਾ ਨੇ ਜਿਨ੍ਹਾਂ ਕੋਲੇ ਪੰਜਾਬ ਨੂੰ ਮੁੜ ਸੁਰਜੀਤ ਕਰਨ ਦਾ ਇੱਕ ਮਾਡਲ ਹੈ। ਉਹਨਾਂ ਕੋਲੇ ਇੱਕ ਇਹੋ ਜਿਹਾ ਪ੍ਰੋਗਰਾਮ ਹੈ ਜਿਹਦੇ ਨਾਲ ਪੰਜਾਬ ਦੁਬਾਰਾ ਮੁੜ ਸੁਰਜੀਤ ਹੁੰਦਾ।
ਹੂੰ
ਪੰਜਾਬ ਦਾ ਜਿਹੜਾ ਆਹ 4 ਲੱਖ ਕਰੋੜ ਰੁਪਇਆ ਕਰਜ਼ਾ ਚੜਿਆ, ਉਹ ਕਰਜ਼ਾ ਖਤਮ ਹੋ ਕੇ ਪੰਜਾਬ ਕਰਜ਼ਾ ਮੁਕਤ ਇੱਕ ਸਟੇਟ ਬਣ ਸਕਦਾ। ਚੰਗਾ ਲਾਅ ਐਂਡ ਆਰਡਰ ਮਿਲ ਸਕਦਾ ਉਹਨੂੰ, ਮਾਫੀਆ ਤੋਂ ਰਹਿਤ ਮਿਲੂਗੀ ਪੰਜਾਬ ਨੂੰ।
ਹੂੰ ਜੀ।
ਤਾਂ ਸਿੱਧੂ ਸਾਹਿਬ ਵੀ ਇੱਕ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਇੱਕ ਐਗਜ਼ਾਮਪਲ ਦਿੱਤੀ ਵੀ ਹੈ ਪਹਿਲਾਂ ਪੰਜਾਬ ਨੂੰ। ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ, ਉਦੋਂ ਸਿੱਧੂ ਸਾਹਿਬ ਨੇ ਸਾਰੇ ਹਿੰਦੁਸਤਾਨ ਨੂੰ ਦੱਸਤਾ ਸੀ ਕਿ ਮੈਂ ਕਿੰਨਾ ਕੈਪੇਬਲ ਆ।
ਹੂੰ ਹੂੰ
ਜਦੋਂ ਸਾਰਾ ਹਿੰਦੁਸਤਾਨ ਉਹਨਾਂ ਨੂੰ ਐਂਟੀ ਨੈਸ਼ਨਲਿਸਟ ਕਹਿੰਦਾ ਸੀ, ਉਹ ਸਿਰਫ ਤੇ ਸਿਰਫ ਨਾਨਕ ਨਾਮ ਲੇਵਾ ਜਿਹੜੀਆਂ ਸੰਗਤਾਂ ਸੀ ਉਹਨਾਂ ਦਾ ਸੁਪਨਾ ਪੂਰਾ ਕਰਨ ਲਈ ਖੜੇ ਸੀਗੇ, ਤੇ ਬਾਬੇ ਨਾਨਕ ਨੇ ਉਹਨਾਂ ਤੋਂ ਸੇਵਾ ਲੈ ਵੀ ਲਈ ਹੈ।
ਜੀ। ਹੂੰ
ਤੇ ਕਦੇ ਉਸ ਬੰਦੇ ਨੇ ਅੱਜ ਤੱਕ ਜਤਾਇਆ ਵੀ ਨਹੀਂ ਕਿ ਮੈਂ ਇਸ ਉਹ ਕ੍ਰੈਡਿਟ ਲੈਣ ਨੂੰ। ਮੈਂ ਕਈ ਵਾਰੀ ਸਿਰਸੇ ਨੂੰ ਸੁਣਿਆ ਜੀ, ਮੋਦੀ ਸਾਹਿਬ ਨੇ ਖਿਲਾਇਆ ਜੀ, ਫਲਾਣੇ ਨੇ ਖਿਲਾਇਆ, ਬਟ ਜਿਹੜੇ ਲੋਕ ਨੇ, ਜਿਹੜੀ ਆਵਾਮ ਹੈ, ਉਹਨਾਂ ਨੂੰ ਪਤਾ ਹੈ ਵੀ ਇਹ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਇਹ ਪਹਿਲ ਕੀਤੀ ਹੈ ਤੇ ਤਾਂ ਹੀ ਉਹ ਲਾਂਘਾ ਖੁੱਲਿਆ।
ਹੂੰ
ਦੂਜੀ ਗੱਲ ਪੰਜਾਬ ਦੀ ਜੇ ਕਰੀਏ, ਜੇ ਪੰਜਾਬ ਨੂੰ ਦੁਬਾਰਾ ਮੁੜ ਲੀਹ ਤੇ ਲੈ ਕੇ ਆਉਣਾ, ਪੰਜਾਬ ਨੂੰ ਇੱਕ ਇਹੋ ਜਿਹੀ ਸਟੇਟ ਬਣਾਉਣੀ ਹੈ ਜਿਹੜੀ ਪਹਿਲੇ ਜਿਵੇਂ ਪਹਿਲਾਂ ਪੰਜਾਬ ਨੰਬਰ 1 ਤੇ ਹੁੰਦਾ ਸੀ, ਉਵੇਂ ਜੇ ਪੰਜਾਬ ਨੂੰ ਮੁੜ ਦੁਬਾਰਾ ਉਸੇ ਥਾਂ ਤੇ ਲੈ ਕੇ ਆਉਣਾ ਤਾਂ ਇੱਕ ਇਮਾਨਦਾਰ ਬੰਦਾ ਚਾਹੀਦਾ ਜਿਹੜਾ ਇਸ ਮਾਫੀਏ ਦੀ ਅੱਖਾਂ 'ਚ ਅੱਖਾਂ ਪਾ ਕੇ ਮਾਫੀਏ ਨੂੰ ਮੂਧੇ ਮੂੰਹ ਸਿੱਟ ਸਕੇ, ਤੇ ਜਿਹੜੇ ਸੈਂਟਰ ਦੀਆਂ ਸਰਕਾਰਾਂ ਨੇ ਨਾ, ਉਹਨਾਂ ਨਾਲ ਲੜ ਸਕੇ, ਨਾ ਕਿ ਉਹਨਾਂ ਨੂੰ ਰਾਤ ਨੂੰ ਜਾ ਕੇ ਉਹਨਾਂ ਨਾਲ ਸਮਝੌਤੇ ਕਰ ਲਏ ਜਾਂ ਉਹਨਾਂ ਤੋਂ ਡਰਦੇ ਮਾਰੇ ਉਹਨਾਂ ਦੇ ਬਾਰੇ ਬੋਲੇ ਨਾ, ਆਪੋਜੀਸ਼ਨ ਦਾ ਕੋਈ ਰੋਲ ਹੀ ਨਾ ਪਲੇ ਕਰੇ ਤੇ ਆਪਣੇ ਘਰ ਭਰਦੇ ਰਹਿਣ, ਆਪਣੀਆਂ ਹਵੇਲੀਆਂ, ਜਾਇਦਾਦਾਂ, ਆਪਣੇ ਵੱਡੇ ਵੱਡੇ ਫਾਰਮ ਹਾਊਸ ਜਾਂ ਵੱਡੀਆਂ ਵੱਡੀਆਂ ਗੱਡੀਆਂ 2-2 ਕਰੋੜ ਦੀਆਂ ਡਿਫੈਂਡਰਾਂ ਲਈ ਜਾਣ, ਪਰ ਆਪਦੀ ਜਨਤਾ ਨੂੰ, ਭੋਲੀ ਭਾਲੀ ਜਨਤਾ ਨੂੰ ਲੁੱਟ ਲੈਣ।
ਜੀ। ਜੀ। ਬਿਲਕੁਲ। ਹੂੰ
ਉਹ ਇਹ ਨਵਜੋਤ ਸਿੱਧੂ 'ਚ ਨਹੀਂ ਹੈਗੀ। ਜੇ ਨਵਜੋਤ ਸਿੰਘ ਸਿੱਧੂ, ਜੇ ਪੰਜਾਬ ਦੇ ਵਿੱਚ ਕਾਂਗਰਸ ਚਾਹੀਦੀ ਹੈ ਤਾਂ ਵੀ ਨਵਜੋਤ ਸਿੰਘ ਸਿੱਧੂ ਦੇ ਬਿਹਾਫ ਤੇ ਆ ਸਕਦੀ ਹੈ।
ਹੂੰ
ਜੇ ਪੰਜਾਬ ਨੂੰ ਮੁੜ ਸੁਰਜੀਤ ਕਰਨਾ ਹੈ, ਚੰਗੀ ਇੱਕ ਸਟੇਟ ਬਣਾਉਣੀ ਹੈ, ਤਾਂ ਵੀ ਉਹ ਇੱਕੋ ਇੱਕ ਚਿਹਰਾ ਨਵਜੋਤ ਸਿੰਘ ਸਿੱਧੂ।
ਜੀ, ਬਹੁਤ ਬਹੁਤ ਸ਼ੁਕਰੀਆ ਸ਼ੈਰੀ ਰਿਆੜ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤਮਾਮ ਜਾਣਕਾਰੀ ਦਿੱਤੀ ਹੈ।
ਇਹ Thank you ma'am, thank you, ਧੰਨਵਾਦ।
ਜੀ ਜੀ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।